ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਦੀਆਂ ਜੋ ਬਹੁਤ ਵੱਡੀ ਇੱਕ ਖਬਰ ਆਈ ਹੈ ਸਾਹਮਣੇ Cm Bhagwant mann ਨੂੰ ਲੈ ਕੇ। Cm Bhagwant mann ਦੇ ਘਰੇ ਜੋ ਕਪੂਰਥਲਾ ਦਿੱਲੀ ਦੇ ਵਿੱਚ ਜੋ ਇਹਨਾਂ ਦੇ ਘਰ ਦੇ ਉੱਪਰ ਇੱਕ ਰੇਡ ਪਾਈ ਗਈ, ਛਾਪਾ ਮਾਰਿਆ ਗਿਆ ਪੰਜਾਬ ਪੁਲਿਸ ਵੱਲੋਂ, ਤੇ ਜਿਹੜੇ ਆਪਣੇ ਆਰਮੀ ਦੇ ਨੌਜਵਾਨ ਆ, ਇਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ, ਕਿਉਂਕਿ Cm Bhagwant mann ਦੇ ਉੱਪਰ ਇਹ ਆਰੋਪ ਲੱਗਿਆ ਗਿਆ ਵੀ ਇਹ ਕੈਸ਼ ਵੰਡਦੇ ਆ, ਲੋਕਾਂ ਨੂੰ ਪੈਸੇ ਵੰਡ ਰਿਹਾ। ਤੇ ਜੋ ਕੇਜਰੀਵਾਲ ਦੇ ਇੱਕ ਬਿਆਨ ਆਏ ਸਾਹਮਣੇ ਵੀ ਜੋ ਬੀਜੇਪੀ ਵਾਲੇ ਇਹ ਜੋ ਆਪਣੇ ਸਾੜੀਆਂ ਵੰਡ ਰਹੇ ਆ, ਪੈਸੇ ਵੰਡ ਰਹੇ ਆ, ਤਾਂ ਇਹ ਮੰਨ ਕੇ ਚਲੋ ਵੀ ਪੈਸੇ ਇਹ ਸ਼ਰੇਆਮ ਵੰਡ ਰਹੇ ਆ, ਇਹਨਾਂ ਉੱਪਰ ਕਿਉਂ ਨਹੀਂ ਇਨਕੁਆਇਰੀ ਹੋ ਰਹੀ? Cm Bhagwant mann ਨੂੰ ਕਿਉਂ ਨਿਸ਼ਾਨੇ ਤੇ ਲਿਆਤਾ ਜਾ ਰਿਹਾ? ਕਿਉਂਕਿ Cm Bhagwant mann ਦੀ ਕੁਰਸੀ ਵੀ ਖਤਰੇ 'ਚ ਆ ਰਹੀ ਆ, ਕਿਉਂਕਿ ਬੀਜੇਪੀ ਵੱਲੋਂ ਸਿੱਧਾ ਸਾਫ਼ ਕਹਿਣਾ ਵੀ ਇਹਦੇ ਘਰ ਦੇ ਉੱਪਰ ਜੋ ਰੇਡ ਮਾਰੀ ਜਾ ਰਹੀ ਆ, ਤਾਂ ਜੋ ਸਾਡੇ ਨੌਜਵਾਨ ਪੰਜਾਬ ਪੁਲਿਸ ਆ ਜੋ, ਤਾਂ ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਇਹਦੇ ਵਿੱਚ ਸਿੱਧਾ ਖੁਦ ਉਹ ਆਪਣੇ ਆਪ ਨੂੰ ਫਸਦੇ ਨਜ਼ਰ ਆ ਰਹੇ ਆ, ਕਿਉਂਕਿ ਇੱਕ ਵਾਰ ਜੋ ਆਪਣੀ ਇਹ ਪੰਜਾਬ ਪੁਲਿਸ ਆ, ਇੱਕ ਵਾਰ ਉੱਥੋਂ ਇਹਨਾਂ ਦੇ ਜੋ ਘਰ ਦੇ ਵਿੱਚ ਜੋ ਛਾਪਾ ਮਾਰਨ ਚਲੇ ਗਏ ਸੀ ਤਾਂ ਉੱਥੋਂ ਵਾਪਸ ਆ ਗਏ ਸੀ, ਤਾਂ ਫਿਰ ਤੋਂ ਜੋ ਅੰਦਰ ਜਾਣ ਦੀ ਕੋਸ਼ਿਸ਼ ਹੋ ਰਹੀ ਹੈ। ਹਾਲਾਂਕਿ ਹਲੇ ਜੋ ਗੱਲਾਂ ਅੱਗੋਂ ਜੋ ਆਏਗੀ ਸਾਹਮਣੇ ਤਾਂ ਤੁਰੰਤ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿਵੇਂ ਜਿਵੇਂ ਉੱਥੋਂ ਖਬਰਾਂ ਆਉਣਗੀਆਂ, ਕਿਉਂਕਿ ਹਜੇ ਤੱਕ ਪੂਰੀ ਜਾਣਕਾਰੀ ਨਹੀਂ ਮਿਲੀ। ਪਰ ਜੋ ਉਹਨਾਂ ਦੇ ਘਰ ਦੇ ਉੱਪਰ ਜੋ ਕੱਲ ਰੇਡ ਪਈ ਆ, ਪੰਜਾਬ ਦੇ ਵਿੱਚ ਹਾਈਲਾਈਟ ਮੁੱਦਾ ਬਣ ਗਿਆ Cm Bhagwant mann ਦਾ, ਕਿਉਂਕਿ ਲੋਕਾਂ ਉੱਪਰ ਇਹਨੇ ਬਹੁਤ ਕੁਝ ਕਿਹਾ ਸੀ ਪੰਜਾਬ ਦੇ ਵਿੱਚ ਜਦੋਂ ਦੀ ਇਹ ਸਰਕਾਰ ਆਈ ਆ। ਹਾਲਾਂਕਿ ਚਲੋ ਸਾਡੇ ਪੰਜਾਬ ਦਾ ਇਹ ਮੁੱਖ ਮੰਤਰੀ ਕਹਿੰਦੇ ਇਹਨੂੰ, ਚਲੋ ਵੀ Cm Bhagwant mann ਆ ਜੋ। ਤਾਂ ਜੇ ਗੱਲ ਕਰੀਏ ਹੁਣ Cm Bhagwant mann ਦੀ, ਜਦੋਂ ਦੀ ਇਹ ਸਰਕਾਰ ਆਈ ਆ, ਇਹਦੇ ਬਹੁਤ ਵੱਡੇ ਪੰਜਾਬ ਦੇ ਵਿੱਚ ਹੰਗਾਮੇ ਹੋਏ, ਥਾਂ ਥਾਂ ਤੇ ਅਤਿਆਚਾਰ ਹੋਇਆ, ਬੰਦੀ ਸਿੰਘਾਂ ਨੂੰ ਰਿਹਾਈ ਨੂੰ ਲੈ ਕੇ ਡਾਂਗਾਂ ਮਾਰੀਆਂ ਜਾਂਦੀਆਂ ਜਾਂ ਅੱਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ ਸੀ। ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਵੀ ਇਹਨਾਂ ਨੇ ਅੱਥਰੂ ਗੈਸ ਦੇ ਸੁੱਟੇ, ਜਮਾਂ ਸ਼ਰਮ ਲਾਹੁਣ ਵਾਲੀ ਗੱਲ ਕਰਤੀ ਸੀ ਇਸ ਸਰਕਾਰ ਨੇ। ਤਾਂ ਹੁਣ ਇੱਕ ਖੁਦ ਇਹ ਖਤਰੇ ਵਿੱਚ ਆ ਗਈ ਇਹ ਸਰਕਾਰ, Cm Bhagwant mann ਜੋ, ਤਾਂ ਉਹਦੀ ਇਸ ਵਕਤ ਮੁੱਠੀ 'ਚ ਜਾਨ ਆ ਵੀ ਕਿਸੇ ਪਾਸੇ ਵੀ ਮੈਨੂੰ ਕੁਰਸੀ ਤੋਂ ਨਾ ਲਾਹ ਦਿੱਤਾ ਵੀ। ਉਧਰੋਂ ਕੇਜਰੀਵਾਲ ਆ ਜੋ, ਉਹਦਾ ਵੀ ਇਹੀ ਕਹਿਣਾ ਵੀ ਜੋ ਬੀਜੇਪੀ ਵਾਲੇ ਆ ਸ਼ਰੇਆਮ ਪੈਸਾ ਵੰਡ ਰਹੇ ਆ, ਸਾੜੀਆਂ ਵੰਡ ਰਹੇ ਆ, ਕੱਪੜੇ ਵੰਡ ਰਹੇ ਆ ਇਹ ਲੋਕਾਂ ਨੂੰ ਸ਼ਰੇਆਮ, ਤਾਂ ਇਹਨਾਂ ਉੱਪਰ ਕਿਉਂ ਨਹੀਂ ਇਨਕੁਆਇਰੀ ਹੋ ਰਹੀ ਇਹਨਾਂ ਦੀ? Cm Bhagwant mann ਨੂੰ ਕਿਉਂ ਨਿਸ਼ਾਨਾ ਬਣਾਇਆ ਜਾ ਰਿਹਾ? ਤਾਂ ਜੋ ਕੇਜਰੀਵਾਲ ਦਾ ਇਹ ਵੀ ਕਹਿਣਾ। ਤਾਂ ਜੋ ਆਪਾਂ ਹੁਣ ਗੱਲ ਕਰਦੇ ਆ Cm Bhagwant mann, ਜੋ ਇਹ ਖਬਰਾਂ ਖਬਰਾਂ ਆਈਆਂ ਸਾਹਮਣੇ, ਜੋ ਹਰ ਰੋਜ਼ ਜਿਵੇਂ ਇਹ ਹਾਈਲਾਈਟ ਹਾਈਲਾਈਟ ਮੁੱਦਾ ਬਣ ਚੁੱਕਿਆ Cm Bhagwant mann, ਕਿਉਂਕਿ ਇਹਨੇ ਲੋਕਾਂ ਉੱਪਰ ਬਹੁਤ ਜੋ ਬੋਲ ਚੁੱਕੇ, ਬਹੁਤ ਹੀ ਲੋਕਾਂ ਦੇ ਉੱਪਰ ਅਤਿਆਚਾਰ ਵੀ ਕਰ ਚੁੱਕੇ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਜਦੋਂ ਮੋਰਚਾ ਰੱਖਿਆ ਗਿਆ ਸੀ, ਸਿੰਘਾਂ ਦੇ ਉੱਪਰ ਡਾਂਗਾਂ ਮਾਰੀਆਂ ਗਈਆਂ। ਮੈਨੂੰ ਤਾਂ ਹੁਣ ਇਹ ਨਜ਼ਰ ਆ ਰਿਹਾ ਵੀ ਕਿਤੇ ਉਹਨਾਂ ਦੀ ਇਹ ਪਾਪ ਪੁੰਨ ਜਿਹੜਾ ਲੋਕਾਂ ਦੇ ਬੇਗੁਨਾਹ ਦੇ ਡਾਂਗਾਂ ਮਾਰੀ ਜਾਂਦੇ ਆ, ਤਾਂ ਇਹ ਕੁਰਸੀ ਵੀ ਹੌਲੀ ਹੌਲੀ ਜਾਂਦੀ ਨਜ਼ਰ ਆਉਂਦੀ ਆ।
ਹੌਲੀ ਹੌਲੀ ਇਹਨੂੰ ਮੈਂ ਕਹਿਣਾ ਅਸਤੀਫਾ ਦੇਣਾ ਪਊਗਾ ਸੀਐਮ ਭਗਵੰਤ ਮਾਨ ਨੂੰ। ਕੁਰਸੀ ਖਤਰੇ ਦੇ ਵਿੱਚ ਆ ਗਈ ਆ ਸੀਐਮ ਭਗਵੰਤ ਮਾਨ ਦੀ, ਕਿਉਂਕਿ ਇਹਦੇ ਉੱਪਰ ਜੋ ਆਰੋਪ ਲੱਗੇ ਆ, ਚਾਹੇ ਤਾਂ ਹੁਣ ਇਹ ਬੀਜੇਪੀ ਬੀਜੇਪੀ ਦੀ ਸਾਜ਼ਿਸ਼ ਲਾ ਲਓ, ਜਿਹੜੇ ਹਿਸਾਬ ਨਾਲ ਇਹ ਕਹਿ ਰਹੇ ਆ ਵੀ ਇਹ ਬੀਜੇਪੀ ਦੀ ਇੱਕ ਬਹੁਤ ਵੱਡੀ ਸਾਜ਼ਿਸ਼ ਆ, ਸੀਐਮ ਭਗਵੰਤ ਮਾਨ ਨੂੰ ਕੁਰਸੀ ਤੋਂ ਲਾਹੁਣਾ ਚਾਹੁੰਦੇ, ਕਿਉਂਕਿ ਜਿਹੜੇ ਇਹ ਦਿੱਲੀ ਦੇ ਵਿੱਚ ਚੁਣਾਵ ਹੋਣ ਜਾ ਰਹੇ ਸੀ ਉਹਦੇ ਵਿੱਚ ਸ਼ਰੇਆਮ ਕੈਸ਼ ਵੰਡਿਆ ਜਾ ਰਿਹਾ, ਇਹਨਾਂ ਦਾ ਕਹਿਣਾ ਇਹ ਹੈ। ਤੇ ਛਾਪੇਮਾਰੀ ਜੋ ਹੋ ਰਹੀ ਹੈ ਦੇ ਘਰ, ਸੀਐਮ ਭਗਵੰਤ ਮਾਨ ਦੇ ਘਰੇ ਜੋ ਛਾਪੇਮਾਰੀ ਹੋ ਰਹੀ ਹੈ, ਹਾਲਾਂਕਿ ਉਹ ਨੌਜਵਾਨ ਜਿਹੜੇ ਆਪਦੇ ਪੰਜਾਬ ਪੁਲਿਸ ਤੇ ਜਾਂ ਸਾਡੇ ਆਰਮੀ ਦੇ ਜੋ ਨੌਜਵਾਨ ਤਾਂ ਇਹ ਸਾਹਮਣੇ ਆਪਾਂ ਕਹਿੰਦੇ ਗੇਟ ਦੇ ਵਿੱਚ ਖੜੇ, ਅੰਦਰ ਨਹੀਂ ਜਾਣ ਦਿੱਤੇ ਜਾ ਰਹੇ। ਤੇ ਜੋ ਸਾਡੇ ਪੰਜਾਬ ਦਾ ਗੌਰਵ ਯਾਦਵ ਆ, ਜੋ ਡੀਜੀਪੀ, ਡੀਆਈਜੀ, ਜੋ ਕਿ ਉਹ ਵੀ ਉੱਥੇ ਪਹੁੰਚ ਗਏ। ਜਿਵੇਂ ਜਿਵੇਂ ਉੱਥੋਂ ਖਬਰਾਂ ਆਉਣੀਆਂ ਸਾਹਮਣੇ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੇ ਜੋ ਅੱਜ ਦੀ ਇਹ ਸੀਐਮ ਭਗਵੰਤ ਮਾਨ ਨੂੰ ਲੈ ਕੇ ਆਈਆਂ ਖਬਰਾਂ, ਤਾਂ ਆਪਾਂ ਤੁਹਾਡੇ ਨਾਲ ਜੋ ਵਿਚਾਰ ਸਾਂਝੇ ਕਰਾਂਗੇ, ਕਿਉਂਕਿ ਹਰ ਵਾਰ ਗੱਲ ਆਪਣਾ ਪੰਜਾਬ ਦੇ ਪ੍ਰਤੀ ਜੋ ਮੁੱਦਿਆਂ ਤੇ ਚੈਨਲਾਂ ਪੰਜਾਬ 'ਚ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਿਉਂਕਿ ਸੀਐਮ ਭਗਵੰਤ ਮਾਨ ਦੀ ਹੁਣ ਇੱਕ ਗੱਲ ਜੋ ਕਹਿਣ ਜਾ ਰਹੇ ਸੀ, ਜੋ ਆਪਣੇ ਬੰਦੀ ਸਿੰਘਾਂ ਨੂੰ ਲੈ ਕੇ ਇੱਕ ਰਿਹਾਈ ਰੱਖੀ ਗਿਆ ਸੀ, ਮੋਰਚਾ ਰੱਖਿਆ ਗਿਆ ਸੀ ਰਿਹਾਈ ਨੂੰ ਲੈ ਕੇ, ਤਾਂ ਬੰਦੀ ਸਿੰਘਾਂ ਦੇ ਸ਼ਰੇਆਮ ਡਾਂਗਾਂ ਮਾਰੀਆਂ ਗਈਆਂ, ਅੱਥਰੂ ਗੈਸ ਦੇ ਗੋਲੇ, ਉਧਰੋਂ ਕਿਸਾਨਾਂ ਨੂੰ ਲੈ ਕੇ ਵਿਵਾਦ ਜੋ ਛਿੜਿਆ ਪਿਆ ਬਹੁਤ ਵੱਡਾ, ਤਾਂ ਚਾਰੇ ਪਾਸਿਓਂ ਜੋ ਸੀਐਮ ਭਗਵੰਤ ਮਾਨ ਨੂੰ ਫਿਟਮੂਹੀ ਮਿਲ ਰਹੀ ਆ। ਪੰਜਾਬ ਦੇ ਵਿੱਚ ਇਹਦੀ ਸਰਕਾਰ ਆ ਸੀਐਮ ਭਗਵੰਤ ਮਾਨ ਦੀ, ਤਾਂ ਖੁਦ ਹੁਣ ਇਹ ਸਰਕਾਰ ਇੱਕ ਖਤਰੇ ਦੇ ਵਿੱਚ ਆ ਖੜੀ, ਜਿਹਦੇ ਵਿੱਚ ਹੁਣ ਇਹ ਬੀਜੇਪੀ ਦੇ ਉੱਪਰ ਇਹ ਜਤਾ ਰਹੇ ਆ, ਕਹਿੰਦੇ ਵੀ ਇਹ ਸਾਡੇ ਉੱਪਰ ਆਰੋਪ ਲਾ ਰਹੇ ਆ, ਸੀਐਮ ਭਗਵੰਤ ਮਾਨ ਨੂੰ ਨਿਸ਼ਾਨਾ ਬਣਾ ਰਹੇ ਆ ਵੀ ਇਹ ਸੀਐਮ ਭਗਵੰਤ ਮਾਨ ਆ ਜੋ ਤਾਂ ਵੀ ਇਹ ਪੈਸਾ ਵੰਡ ਰਿਹਾ ਹੈਗਾ, ਇਹਦੇ ਉੱਪਰ ਇਸ ਚੀਜ਼ ਦੇ ਆਰੋਪ ਲੱਗੇ ਗਏ ਆ, ਤਾਂ ਛਾਪੇਮਾਰੀ ਹੋ ਰਹੀ ਆ ਸੀਐਮ ਭਗਵੰਤ ਮਾਨ ਦੇ ਘਰੇ। ਚਲੋ ਜੀ, ਖਾਸ ਕਰਕੇ ਪ੍ਰਤੀ ਜੋ ਗੱਲਬਾਤ ਆਪਣੇ ਪੰਜਾਬ ਦੇ ਵਿੱਚ ਹੁੰਦੀ ਆ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਪੰਜਾਬ ਦੇ ਵਿੱਚ ਜੋ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਆ। ਤੇ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।